ਸਮਾਨ ਜਿੰਨਾ ਪਹਿਲਿਆਂ ਨੇ ਇਕੱਠਾ ਕਰਨਾ ਸੀ ਉਹ ਕਰ ਲਿਆ ਹੁਣ ਇਹ ਦੋਨੋਂ ਬੰਦੇ ਨੇ ਜਿਹੜੇ ਪੱਕੇ 10 ਨੰਬਰੀ ਜਿਹਨੂੰ ਕਹਿੰਦੇ ਆ ਇਹਨਾਂ ਦਾ ਤਿਹਾਰ ਜੇਲ੍ਹ ਚ 10 ਨੰਬਰੀਆਂ ਦੇ ਵਿੱਚ ਨੌਂ ਆ ਦੋਨਾਂ ਦਾ ਅਸੀਂ ਤਾਂ ਇੱਥੇ ਛੋਟਾ ਮੋਟਾ ਕ੍ਰਿਮੀਨਲ ਆ ਕੋਈ ਉਹਨੂੰ ਆਪਾਂ ਮਾੜਾ ਸਮਝਣ ਲੱਗ ਜਾਂਦੇ ਆ ਜੇ ਕਿਸੇ ਨੇ ਥੋੜੀ ਬਹੁਤੀ ਠੱਗੀ ਲਈ ਹੋਵੇ ਉਹਨੂੰ ਸਮਾਜ ਚ ਜਗ੍ਹਾ ਨਹੀਂ ਮਿਲਦੀ ਇਹ ਜਨਾਬ ਆਪਣੇ ਢਿੱਡ 'ਚ 5000 ਕਰੋੜ ਰੁਪਇਆ ਪਾਇਆ ਨਕਲੀ ਸ਼ਰਾਬ ਉਹ ਵੇਚ ਕੇ ਉਹਦਾ ਤੁਹਾਨੂੰ ਪਤਾ ਕਿ ਸੀਬੀਆਈ ਦੇ ਚੱਲ ਰਿਹਾ ਈਡੀ ਦੇ ਚੱਲ ਰਿਹਾ ਖਾਸ ਤੌਰ ਤੇ ਕਿਉਂਕਿ ਉਧਰੋਂ ਕੰਮ ਵਿਹਲਾ ਏ ਤੇ ਰਹਿ ਨਹੀਂ ਸਕਦੇ ਇਹ ਠੱਗੀਆਂ ਤੋਂ ਇਹ ਲੁੱਟਮਾਰ ਤੋਂ ਤੇ ਹੁਣ ਉਹ ਕੇਜਰੀਵਾਲ ਸਾਹਿਬ ਖਾਤਰ ਦੋਨੋਂ ਇੱਥੇ ਭੇਜੇ ਆ ਸੋਦੀਆ ਜੀ ਕੋ ਪੰਜਾਬ ਪਰ ਭਾਰੀ ਲਗਾ ਦਿਆ ਗਿਆ ਇਸ ਤਰ੍ਹਾਂ ਦੇਖਦੇ ਹੋ ਕਹਿੰਦੇ ਪੰਜਾਬ ਦੇ ਨਵੇਂ ਬਦਲਾਅ ਦੇਖੀਏ 3 ਸਾਲਾਂ ਦੇ ਇਤਨਾ ਕੰਮ ਕੀਆ ਇਤਿਹਾਸ ਮੇਂ ਕਦੀ ਨਹੀਂ ਹੋਇਆ ਦੇਖੋ ਗੱਲ ਇਹ ਆ ਗੱਲ ਇਹ ਆ ਸਮਾਨ ਜਿੰਨਾ ਪਹਿਲਿਆਂ ਨੇ ਇਕੱਠਾ ਕਰਨਾ ਸੀ ਉਹ ਕਰ ਲਿਆ ਹੁਣ ਇਹ ਦੋਨੋਂ ਬੰਦੇ ਨੇ ਜਿਹੜੇ ਪੱਕੇ 10 ਨੰਬਰੀ ਜੀ ਨੂੰ ਕਹਿੰਦੇ ਆ ਇਹਨਾਂ ਦਾ ਤਿਹਾੜ ਜੇਲ੍ਹ ਚ 10 ਨੰਬਰੀਆਂ ਦੇ ਵਿੱਚ ਨੌ ਆ ਦੋਨਾਂ ਦਾ ਅਸੀਂ ਤਾਂ ਇੱਥੇ ਛੋਟਾ ਮੋਟਾ ਕ੍ਰਿਮੀਨਲ ਆ ਕੋਈ ਉਹਨੂੰ ਆਪਾਂ ਮਾੜਾ ਸਮਝਣ ਲੱਗ ਜਾਂਦੇ ਆ ਜੇ ਕਿਸੇ ਨੇ ਥੋੜੀ ਬਹੁਤੀ ਠੱਗੀ ਲਈ ਹੋਵੇ ਉਹਨੂੰ ਸਮਾਜ 'ਚ ਜਗ੍ਹਾ ਨਹੀਂ ਮਿਲਦੀ ਇਹ ਜਨਾਬ ਇੱਕ ਨੇ 5000 ਕਰੋੜ ਦੀ ਸ਼ਰਾਬ ਸ਼ਰਾਬ ਪਲਾਪਲਾ ਨਕਲੀ ਕਿੰਨੇ ਬੰਦੇ ਮਾਰਤੇ ਤੇ ਆਪਣੇ ਢਿੱਡ 'ਚ 5000 ਕਰੋੜ ਰੁਪਇਆ ਪਾਇਆ ਨਕਲੀ ਸ਼ਰਾਬ ਉਹ ਬੇਚ ਕੇ ਉਹਦਾ ਤੁਹਾਨੂੰ ਪਤਾ ਕਿ ਸੀਬੀਆਈ ਦੇ ਚੱਲ ਰਿਹਾ ਈਡੀ ਦੇ ਚੱਲ ਰਿਹਾ ਸੁਪਰੀਮ ਕੋਰਟ ਤੱਕ ਜਿਹੜੀਆਂ ਬੀਲਾਂ ਹੋਈਆਂ ਤੇ ਸੁਪਰੀਮ ਕੋਰਟ ਨੇ ਆਰਡਰ ਵੀ ਕੀ ਕੀਤੇ ਚਾਹੇ ਕੇਜਰੀਵਾਲ ਨੇ ਚਾਹੇ ਇਹ ਨੇ ਵੀ ਇਹ ਆਪਣੇ ਨਾਂ ਤੇ ਦਫਤਰ ਜਾ ਸਕਦੇ ਆ ਨਾ ਕੋਈ ਇਹਨਾਂ ਦੇ ਕੋਲ ਫਾਈਲ ਆ ਜਿਹੜੀ ਉਹ ਇਹਨਾਂ ਦੇ ਕੋਲ ਘਰੇ ਆ ਸਕਦੀ ਹੈ ਜਿਹੜੇ ਬੰਦੇ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਨੇ ਜਿਨ੍ਹਾਂ ਨੂੰ ਕਿਹਾ ਹੋਵੇ ਵੀ ਇਹਨਾਂ ਦੇ ਕੋਲ ਐਜ਼ ਇੱਕ ਮੰਤਰੀ ਡਿਪਟੀ ਮੁੱਖ ਮੰਤਰੀ ਕੋਈ ਮਹਿਕਮੇ ਦੀ ਫਾਈਲ ਆ ਜਿਹੜੀ ਉਹ ਨਹੀਂ ਜਾ ਸਕਦੀ ਦਫ਼ਤਰ ਤਾਂ ਇਹਨਾਂ ਨੇ ਆਉਣਾ ਹੀ ਨਹੀਂਗਾ ਇਹਨਾਂ ਦੇ ਘਰੇ ਵੀ ਨਹੀਂ ਜਾ ਸਕਦੀ ਤੇ ਉਹ ਬੰਦੇ ਅੱਜ ਸਿੰਗਰ ਜੈਨ ਸਾਹਿਬ ਜਿਨ੍ਹਾਂ ਨੂੰ ਮਾਲਿਸ਼ ਕਰਾਉਣ ਦੀ ਆਦਤ ਆ ਜਿਹੜੇ ਜੇਲ੍ਹ 'ਚ ਵੀ ਮਾਲਿਸ਼ ਤੋਂ ਬਗੈਰ ਨਹੀਂ ਰਹਿ ਸਕਦੇ ਹੁਣ ਉਹ ਪੰਜਾਬ ਦੇ ਵਿੱਚ ਖਾਸ ਤੌਰ ਤੇ ਕਿਉਂਕਿ ਉਧਰੋਂ ਕੰਮ ਵਿਹਲਾ ਏ ਤੇ ਰਹਿ ਨਹੀਂ ਸਕਦੇ ਇਹ ਠੱਗੀਆਂ ਤੋਂ ਇਹ ਲੁੱਟਮਾਰ ਤੋਂ ਤੇ ਹੁਣ ਉਹ ਕੇਜਰੀਵਾਲ ਸਾਹਿਬ ਖਾਤਰ ਦੋਨੋਂ ਇੱਥੇ ਭੇਜੇ ਆ ਇੱਕ ਗੱਲ ਜ਼ਰੂਰ ਦੇਖੋ ਕਈ ਵਾਰ ਭਗਵੰਤ ਮਾਨ ਸਾਹਿਬ ਤੇ ਜੇ ਆਪਾਂ ਕਹੀਏ ਤਰਸ ਵੀ ਬਹੁਤ ਆਉਂਦਾ ਵੀ ਪੰਜਾਬ ਨੇ ਤਾਂ ਬੋਟਾਂ ਭਗਵੰਤ ਮਾਨ ਸਾਹਿਬ ਨੂੰ ਪਾਈਆਂ ਸੀ ਉਧਰ ਦੋਨੋਂ ਅੰਚਾਰ ਦੇ ਲਾ ਕੇ ਦਿੱਲੀ ਤੋਂ ਚੰਡੀਗੜ੍ਹ ਨੂੰ ਪੰਜਾਬ ਨੂੰ ਭੇਜ ਕੇ ਤੇ ਸਾਡੇ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਏ ਉਹ ਤਾਮਿਲਨਾਡੂ ਭੇਜਦਾ ਤੁਸੀਂ ਦੇਖਿਆ ਹੋਣੇਗਾ ਤਸਵੀਰਾਂ ਇਹ ਐਡਾ ਬੜਾ ਅੰਤਰ ਆ ਜਿਹੜਾ ਇਹ ਤੁਸੀਂ ਆਪ ਸਮਝ ਸਕਦੇ ਹੋ ਵੀ ਇਸ ਵੇਲੇ ਹੁਣ ਪੰਜਾਬ ਕੌਣ ਚਲਾਊ ਕੌਣ ਕੰਟਰੋਲ ਕਰੂ ਕਿਉਂਕਿ ਇਹ ਸੁਣ ਚ ਆਇਆ ਵੀ ਜਿਹੜਾ ਸਾਰੀ ਸਰਕਾਰ ਐਡਮਿਨਿਸਟ੍ਰੇਟਿਵ ਕਿਹੜਾ ਡੀਸੀ ਲੱਗਣਾ ਕਿਹੜਾ ਐਸਐਸਪੀ ਲੱਗਣਾ ਕਿਹੜਾ ਡੀਐਸਪੀ ਐਸਜੀਐਮ ਲੱਗਣਾ ਕਿਹੜੇ ਮਹਿਕਮੇ ਆਚ ਕਿਹੜੇ ਸੈਕਟਰੀ ਲੱਗਣੇ ਆ ਉਹ ਸਾਰਾ ਕੰਮ ਚੀਫ ਸੈਕਟਰੀ ਤੋਂ ਲੈ ਕੇ ਨਾਲ ਬਹਿ ਕੇ ਸਸੋਦੀਆ ਜੀ ਕਰਨਗੇ ਤੇ ਜਿਹੜਾ ਕੰਮ ਫਾਈਨੈਂਸ਼ੀਅਲ ਜਿਹੜਾ ਪੈਸੇ ਦਾ ਵੀ ਪੈਸਾ ਕਿਤੋਂ ਲੈਣਾ ਹੈ ਕਿਨੂੰ ਕਲੋਨੀਆਂ ਨੋਟ ਕਰਨੀਆਂ ਕਿਨੂੰ ਠੇਕੇ ਦੇਣੇ ਆ ਕਿਨੂੰ ਪਰਮਿਟ ਦੇਣੇ ਆ ਉਹ ਜਿਹੜੀ ਇਨਕਮ ਜਨਰੇਟ ਕਰਨੀ ਆ ਜਿਹੜੀ ਪਾਰਟੀ ਲਈ ਉਹ ਸਾਰਾ ਕੰਮ ਆ ਜਿਹੜਾ ਉਸਿੰਦਰ ਜੈਨ ਸਾਹਿਬ ਕਰਨੇ ਆ ਇਹ ਦੋ ਗੱਲਾਂ ਆ ਜਿਹੜੀਆਂ ਅੰਦਰੋਂ ਨਿਕਲ ਕੇ ਪਤਾ ਲੱਗਿਆ ਵੀ ਡਿਊਟੀਆਂ ਕੀ ਨੇ ਦੋਨਾਂ ਦੀਆਂ ਇਹ ਮੈਂ ਤੁਹਾਨੂੰ ਦੋਨਾਂ ਦੀਆਂ ਦੱਸਤੀਆਂ ਬਾਕੀ ਕੰਮ ਲੋਕਾਂ ਨੇ ਦੇਖਣਾ ਹੁਣ ਲੋਕ ਇਹਨਾਂ ਨੂੰ ਪੰਜਾਬ ਦੇ ਵਿੱਚ ਕਿਉਂਕਿ ਇਹੀ ਲੋਕ ਸੀ ਜਿਹੜੇ ਮਾਡਲ ਦੇ ਕੇ ਐਸੀ ਐਜੂਕੇਸ਼ਨ ਮਾਡਲ ਟਰਾਂਸਪੋਰਟ ਮਾਡਲ ਅੱਜ ਉਹ ਬੰਦੇ ਦਿੱਲੀ 'ਚ ਮਤਲਬ ਮੁੱਖ ਮੰਤਰੀ ਡਿਪਟੀ ਮੁੱਖ ਮੰਤਰੀ ਤਾਂ ਬਹੁਤ ਦੂਰ ਦੀ ਗੱਲ ਉਹਨਾਂ ਨੂੰ ਸਰਕਾਰ ਤੋਂ ਲਾਂਭਾ ਕਰਨਾ ਤਾਂ ਬਹੁਤ ਉਹਨਾਂ ਨੂੰ ਆਪਣੇ ਹਲਕੇ ਬਦਲਨੇ ਪਏ ਸੁਦੀਆ ਸਾਹਿਬ ਆਪਣਾ ਹਲਕਾ ਬਦਲ ਕੇ ਆਪਣੀ ਸੀਟ ਤੋਂ ਭੱਜੇ ਦੂਜੀ ਸੀਟ ਤੇ ਆ ਕੇ ਵੀ ਜਿਹੜਾ ਏ ਸਾਡੇ ਮਰਵਾਹਾ ਸਾਹਿਬ ਉਤੋਂ ਬੜੀਆਂ ਵੱਡੀਆਂ ਵੋਟਾਂ ਨਾਲ उतो अच्छा, आ, तो जितने अच्छा बिट्टी आप शराब माफी की बात कर रहे हो अभी थोड़े टाइम पहले पंजाब के मंत्री हरपाल सिंह उनका बयान आया है कि पंजाब में शराब माफी को खत्म किया है तो आम आदमी पार्टी की सरकार ने देखो बात जो आप कर रहे हैं आज आप ये देखें हालात क्या हैं आप किसी भी रोड पे चले जाएं पंजाब में आपको कोई ऐसी कॉलोनी कोई चौक कोई ऐसा मार्केट जहां पे फाइव स्टार की तरह शराब की दुकानें ठेके ना सजे मिले हर जगह जैसे दिवाली होती है ठेकों पे रोज दवाली है, और इस तरीके से जो पैसे वही टीमें हैं वही प्लेयर हैं, जिनसे उन्होंने पहले अब सुनिए एक ही एक इनकम है जो वो पंजाब को एक्साइज से है बाकी तो किसी से है ही नहीं तो उन्होंने ये खुद इस बार बोला भी हमने इतनी देसी दारू की बोतलें बढ़ा दी हैं कोटा इतना अंग्रेजी का कोटा बढ़ा दिया है वो तो चाहते हैं भी पंजाब के आदमियों को शराब पिला के नशे में करके हर वक्त रखें और हम यहाँ पे जो करप्शन का नंगा नाच है वो खेलें इसलिए वो तो एक बोतल के साथ एक बोतल जैसे दिल्ली में फ्री दी थी किसी का लिवर खराब हो जाए किसी की सेहत खराब हो जाए उन्हें कोई फिक्र नहीं है उन्होंने तो सिर्फ शराब से पैसे कमाने